ਆਹ ਇੱਕ ਤੀਲ ਇਹਨਾਂ ਦੇ ਵਿੱਚ ਫਿੱਟ ਕਰਨੀ ਹੈ ਤੇ ਆਨਸਰ ਆਉਣਾ ਚਾਹੀਦਾ ਜੀ ਪੰਜ ਸੌ ਪੰਜਾਹ। ਸਵਾਲ ਨੂੰ ਸਮਝਿਓ, ਇੱਕ ਤੀਲ ਫਿੱਟ ਕਰਨੀ ਆ, ਪੰਜ ਪਲੱਸ ਪੰਜ ਪਲੱਸ ਪੰਜ ਬਰਾਬਰ ਏ ਪੰਜ ਸੌ ਪੰਜਾਹ। ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ, ਆਹ ਜਿਹੜੀ ਤੀਲ ਮੇਰੇ ਹੱਥ 'ਚ, ਇੱਕ ਤੀਲ ਨੂੰ ਇਹਦੇ ਵਿੱਚ ਐਡਜਸਟ ਕਰਨਾ ਵਾ, ਫਿੱਟ ਕਰ ਦੇਣੀ ਆ, ਲਾ ਦੇਣੀ ਆ ਤੇ ਆਨਸਰ ਆਉਣਾ ਚਾਹੀਦਾ ਜੀ ਪੰਜ ਸੌ ਤੇ ਪੰਜਾਹ। ਇੱਕੇ ਤੀਲ ਦਾ ਕਮਾਲ ਆ ਸਾਰਾ ਇਹ।
ਇਹ ਬਾਬਾ ਜੀ ਉਹ ਚ ਪੰਜ ਚ ਪਾ ਸਕਦੇ ਤੇ ਬਰਾਬਰ ਪਲੱਸ ਚ ਕਿਸੇ ਚ ਵੀ ਪਾ ਸਕਦੇ।
ਇਹ ਇਹ ਤੁਸੀਂ ਇੱਥੋਂ ਤੁਸੀਂ ਜਿਹੜੀ ਮਰਜ਼ੀ ਚੀਜ਼ ਦੇ ਵਿੱਚ ਲਾ ਸਕਦੇ ਜੇ ਇਹਨੂੰ।
ਜਿਹਦਾ ਲਾ ਲਓ ਆ ਹੁਣ ਜ਼ੀਰੋ ਆ, ਇਹਨੂੰ ਵੱਡੀ ਕਰਨ ਚ ਇਹਦੇ ਚ ਵੀ ਪਾ ਸਕਦੇ।
ਹਾਂਜੀ। ਨਹੀਂ, ਇਹ ਪੰਜ ਸੌ ਪੰਜਾਹ ਆਨਸਰ ਹੀ ਆ ਗਿਆ ਵਾ ਉੱਤਰ।
ਹਾਂਜੀ
ਇਹ ਆਨਸਰ ਜਿਹੜਾ ਇਹ ਬਿਲਕੁਲ ਸਹੀ ਆ ਗਿਆ ਉੱਤਰ।
ਹਾਂਜੀ ਹਾਂਜੀ।
ਤੁਸੀਂ ਸਿਰਫ ਆਹ ਰਕਮ ਨੂੰ ਐਡਜਸਟਮੈਂਟ ਕਰਨਾ ਤੇ ਪੰਜ ਸੌ ਪੰਜਾਹ ਉੱਤਰ ਆ ਜੇ ਆਪਣਾ। ਉੱਤਰ ਆਪਣਾ ਬਿਲਕੁਲ ਸਹੀ ਆ, ਬਸ ਜਿਹੜਾ ਸਵਾਲ ਆ ਇਹਨੂੰ ਠੀਕ ਕਰਨਾ ਵਾ।
ਫਿਰ ਬਰਾਬਰ ਵਾਲੀ ਚ ਪੈ ਸਕਦੀ।
ਬਰਾਬਰ ਵਾਲੀ ਚ ਪੈ ਕੇ ਤੇ ਕਿੱਦਾਂ?
ਇਹ ਇਹ ਚ ਕਿੱਦਾਂ ਮਤਲਬ?
ਪੰਜ ਪਲੱਸ ਪੰਜ ਤੇ ਪਲੱਸ ਪੰਜ ਕਿੰਨੇ ਹੋ ਗਏ? ਪੰਜ ਤੇ ਪੰਜ ਦਸ ਤੇ ਪੰਜ ਪੰਦਰਾਂ ਹੋ ਗਏ ਤੇ ਆਨਸਰ ਆ ਪੰਜ ਸੌ ਪੰਜਾਹ।
ਦਸ ਪੰਦਰਾਂ
ਦਿਮਾਗੀ ਕਸਰਤ ਆ, ਬਹੁਤ ਵਧੀਆ ਸਵਾਲ ਆ। ਜਿਹੜੇ ਵੀਰਾਂ ਨੂੰ ਪਤਾ ਕਮੈਂਟਾਂ ਦੇ ਵਿੱਚ ਲਿਖ ਸਕਦੇ ਆ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਸਕਦੇ ਆ। ਬਾਕੀ ਆਪਣਾ ਸਰਵਣ ਵੀਰ ਜਿਹੜਾ ਉਹ ਲੱਗਾ ਆ, ਖੁੱਭਿਆ ਆ ਵਾ।
ਤੇ ਪਲੱਸ ਪੰਜ ਪਲੱਸ ਪੰਜ ਪੰਜ ਪੰਦਰਾਂ ਹੁੰਦੇ ਬਾਬਾ ਜੀ।
ਹਾਂਜੀ,
ਰਕਮ ਬੜੀ ਵੱਡੀ ਬਣਨੀ ਆ।
ਤੇ ਰਕਮ ਬਣਨੀ ਆ ਵੱਡੀ, ਪੰਜ ਸੌ ਪੰਜਾਹ ਆਨਸਰ ਆਉਣਾ ਚਾਹੀਦਾ ਇਹਦਾ।
ਇਹ ਇੱਕੋ ਹੀ ਫਿੱਟ ਹੋਣੀ ਆ ਬਾਬਾ।
ਤੀਲ ਇੱਕੋ ਹੀ ਫਿੱਟ ਕਰਨੀ ਆ ਬਸ ਆਪਾਂ, ਉਹ ਵੇਖਣੀ ਕਿ ਕਿੱਥੇ ਫਿੱਟ ਹੋਣੀ ਆ। ਦਿਮਾਗੀ ਕਸਰਤ ਕਰਨੀ ਚਾਹੀਦੀ ਆ, ਦਿਮਾਗ ਤੇਜ਼ ਹੁੰਦਾ। ਪੰਜ ਪਲੱਸ ਪੰਜ ਪਲੱਸ ਪੰਜ ਬਰਾਬਰ ਹੈ ਪੰਜ ਸੌ ਪੰਜਾਹ। ਆਨਸਰ ਸਹੀ ਆ।
ਇਹ ਕਰਕੇ ਤੇ ਵੇ ਫਿੱਟ ਪਤਾ ਕਿੱਦਾਂ ਹੁੰਦਾ ਵੇਖੀ, ਮੈਂ ਮਾੜਾ ਦੱਸਦਾ।
ਆ ਜਿਹੜਾ ਸਵਾਲ ਆ ਇਹਨੂੰ ਸਹੀ ਕਰਨਾ।
ਜਿੱਦਾਂ ਇੱਥੇ ਲਿਖੇਗਾ ਛੇ ਹੋ ਜਾਣਾ ਵਾ, ਏਦਾਂ ਇੱਕ ਅੱਖਰ ਬਣਨਾ ਇੱਕ ਵੱਖਰਾ ਏ।
ਹਾਂ, ਜਿਵੇਂ ਮੰਨ ਲਓ ਕਿ ਆ ਇੱਥੇ ਆਪਾਂ ਤੀਹ ਲਾਤੀ ਆ, ਛੇ ਬਣ ਗਿਆ।
ਹੂੰ, ਏਦਾਂ ਕਰਕੇ ਮਤਲਬ ਕਿ ਕਿੱਥੇ ਮਰਜ਼ੀ ਨੂੰ ਲੱਭ ਲਾ,
ਕਿਤੇ ਇੱਕ ਥਾਂ ਤੇ ਟਿਕਾਣੇ ਤੇ ਤੀਹ ਲੱਗਣੀ ਆ ਤੇ ਆਨਸਰ ਪੰਜ ਸੌ ਪੰਜਾਹ ਆ ਜਾਣਾ।
ਉਹ ਉਹਨਾਂ ਬਣ ਜਾਣਾ ਵਾ।
ਜੇ ਗੱਲ ਇੱਥੇ ਲਾਉਂਦੇ ਆ ਫਿਰ ਇਹ
ਹਾਂ, ਛੇ ਤੇ ਪੰਜ
ਇਹ ਸੋਲਾਂ ਹੋ ਜਾਣਾ,
ਗਿਆਰਾਂ ਦੇ ਪਲੱਸ ਪੰਜ ਸੋਲਾਂ ਹੋ ਜਾਣਾ, ਤੇ ਪਰ ਗਾੜੀ ਰਕਮ ਬੜੀ ਵੱਡੀ ਆ।
ਸੋਲਾਂ ਸੋਲਾਂ ਚੱਲ ਤੇ ਫੇਰ ਸੋਲਾਂ ਹੋਣਾ, ਪੰਜ ਨੂੰ ਛੇ ਹੋਵੇਗਾ ਤੇ ਉਹਦਾ ਤੈਨੂੰ ਉਦਾਹਰਨ ਦਿੱਤੀ ਏ।
ਹਾਂ, ਆਹ ਮੰਨ ਲਾ ਨੌ, ਨੌ ਤੇ ਚਾਰ ਚੌਦਾਂ, ਚੌਦਾਂ ਤੇ ਪੰਜ ਉੱਨੀ ਹੋ ਗਏ।
ਇਹ ਉੱਨੀ ਹੋ ਜਾਣਾ।
ਵੀ ਨਾਇਆ ਬੰਦਾ ਜੇ ਇੱਧਰ ਛੀਕਾ ਬੰਦਾ।
ਇੱਥੇ ਵੀ ਨਾਇਆ ਬਣ ਜਾਣਾ, ਇੱਥੇ ਛੇ ਬਣ ਜਾਣਾ।
ਸਵਾਲ ਬਹੁਤ ਵਧੀਆ ਵਾ। ਕਸਰਤ, ਦਿਮਾਗੀ ਕਸਰਤ ਕਰਕੇ ਵੇਖੋ, ਬਣਾ ਕੇ ਵੇਖੋ।
ਹੁਣ ਵੇਖੋ ਗੱਲ।
ਹੁਣ ਪੰਜ ਤੇ ਨੌਂ ਚੌਦਾਂ, ਚੌਦਾਂ ਤੇ ਪੰਜ ਉੱਨੀ ਤੇ ਪੰਜ ਸੌ ਦੇ ਪੰਜਾਹ, ਰਕਮ ਬਹੁਤ ਜ਼ਿਆਦਾ ਵੱਡੀ ਆ।
ਫੇਰ ਉਨੀ ਬਣੇ ਆ।
ਫਿਰ ਕਾਲੋ
ਲਾਗੇ ਹੀ।
ਇਹ ਲਾਗੇ ਬੰਨੇ ਕਿਤੇ ਤੁਰਿਆ ਫਿਰਦਾ ਲੱਗਦਾ ਹੈ।
ਠੀਕ ਹੈ, ਠੀਕ ਹੈ ਬਾਬੇ।
ਹਾਂ, ਹੁਣ ਪਹਿਲਾਂ ਵੇਖੋ ਨਾ, ਪੰਜ ਚਾਰ ਪੰਜ, ਇਹ ਪੰਜ ਸੌ ਪੰਤਾਲੀ ਪਲੱਸ ਪੰਜ ਜੋੜੇ, ਕਿੰਨਾ ਆਨਸਰ ਆ ਗਿਆ ਜੀ?
ਪੰਜ ਸੌ ਪੰਤਾਲੀ ਤੇ ਪੰਜ।
ਪੰਜ ਸੌ ਪੰਜਾਹ।
ਪੰਜ ਸੌ ਪੰਜਾਹ।
ਪਤਾ ਬਣਾ ਗਿਆ ਜੀ।
ਇਹਨੇ ਵੀਰ ਨੇ ਸਵਾਲ ਦਾ ਜਿਹੜਾ ਉਹ ਹੱਲ ਕਰਤਾ ਵਾ, ਬੜਾ ਵਧੀਆ ਵਾ। ਤੇ ਸਵਾਲ ਔਖਾ ਸੀ, ਔਖਾ ਓਨਾ ਚਿਰ ਹੁੰਦਾ ਜਿੰਨਾ ਚਿਰ ਪਤਾ ਨਹੀਂ ਹੁੰਦਾ। ਬਾਕੀ ਪਤਾ ਲੱਗ ਗਿਆ ਵਾ। ਬਾਕੀ ਸਵਾਲ ਕਰਕੇ ਵੇਖੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰੋ। ਧੰਨਵਾਦ ਜੀ।